Sarbjit sangrurvi ਦੀ ਕਵਿਤਾ। ਦਿਨ ਸੀ ਗਰਮੀ ਦੇ, ਰਾਹੀ ਪੈਦਲ ਤੁਰਿਆ ਜਾਵੇ। ਦਿਨ ਸੀ ਗਰਮੀ ਦੇ, ਰਾਹੀ ਪੈਦਲ ਤੁਰਿਆ ਜਾਵੇ। ਦੋ ਪਲ ਕਰਨਾ ਆਰਾਮ ਲੋਚੇ, ਦੋ ਪਲ ਕਰਨਾ ਆਰਾਮ ਲੋਚੇ, ਪਰ ਰੁੱਖ ਨਾ ਕਿਤੇ ਥਿਆਵੇ। ਦੋ ਪਲ ਕਰਨਾ ਆਰਾਮ ਲੋਚੇ, ਪਰ ਰੁੱਖ ਨਾ ਕਿਤੇ ਥਿਆਵੇ। ਦਿਨ ਸੀ ਗਰਮੀ ਦੇ, ਰਾਹੀ ਪੈਦਲ ਤੁਰਿਆ ਜਾਵੇ। ਸੋਚ ਸੋਚ ਬੰਦਾ ਬੜਾ ਹੈਰਾਨ ਪਰੇਸ਼ਾਨ ਹੋ ਗਿਆ। ਸੋਚ ਸੋਚ ਬੰਦਾ ਬੜਾ ਹੈਰਾਨ ਪਰੇਸ਼ਾਨ ਹੋ ਗਿਆ। ਕਿੱਥੇ ਗਏ ਰੁੱਖ, ਕਿਸਨੇ ਖੋਏ ਸੁੱਖ, ਨਾ ਸੋਚੇ ਹੁਣ ਕਿੰਨਾ ਵੱਡਾ ਨੁਕਸਾਨ ਹੋ ਗਿਆ। ਨੁਕਸ।